ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਾਕਿਸਤਾਨ ਦੀ ਕਤੀੜ ਹੈਗੀ ਆ ਸਹਿਜ਼ਾਦ ਭੱਟੀ, ਉਹਨੇ ਇੱਕ ਭਕਾਈ ਮਾਰੀ ਹੈ। ਅਸਲ ਵਿੱਚ ਜਦੋਂ ਤੁਸੀਂ ਅਜੇ ਦੇਵਗਨ ਦੀ ਫਿਲਮ ਦੇਖਦੇ ਹੋ, ਉਹ ਇਹਨਾਂ ਦੇ ਇੱਕ ਅੱਤਵਾਦੀ ਨੂੰ ਕਹਿੰਦਾ ਹੁੰਦਾ ਹੈ ਕਿ ਸਾਡੇ ਮੁਲਕ ਵਿੱਚ ਕੁੱਤਿਆਂ ਨੂੰ ਮਾਰਨ ਦਾ ਕੋਈ ਕਾਨੂੰਨ ਨਹੀਂ ਬਣਿਆ ਜਾਂ ਅਸੀਂ ਕੁੱਤੇ ਮਾਰਦੇ ਨਹੀਂ। ਇਹ ਉਹ ਕਤੀੜਾਂ ਨੇ ਜਿਹੜੇ ਅੱਤਵਾਦ ਦੇ ਨਾਂ ਤੇ ਆਪਣਾ ਚੁੱਲ੍ਹਾ ਚਲਾਉਂਦੇ ਆ। ਤੇ ਇਹਨੇ ਇੱਕ ਜਿਹੜੀ ਭਕਾਈ ਮਾਰੀ ਆ, ਉਹ ਇਹ ਹੈ ਕਿ ਸਿੱਧੂ ਮੂਸੇਵਾਲੇ ਨੇ ਪਹਿਲਾਂ ਯਾਰੀ ਪਾਈ ਬਿਸ਼ਨੋਈ ਦੇ ਨਾਲ, ਲਾਰੈਂਸ ਬਿਸ਼ਨੋਈ ਦੇ ਨਾਲ, ਤੇ ਬਾਅਦ ਦੇ ਵਿੱਚ ਉਹਦੀ ਵਿਗੜ ਗਈ। ਤੇ ਕੁਝ ਹੋਰ ਵੀ ਉੱਥੇ ਕਹਿਣ ਦੀ ਕੋਸ਼ਿਸ਼ ਕੀਤੀ ਕਿ ਉਹਦੀ ਮੌਤ ਦਾ ਕਾਰਨ ਕੋਈ ਲੀਡਰ ਨਹੀਂ, ਜਾਣੀ ਕਿ ਪਾਕਿਸਤਾਨ ਤੋਂ ਬੈਠੇ ਹੋਏ ਪੰਜਾਬ ਦੇ ਵਿੱਚ ਇਹ ਅੱਗ ਭਾਂਬੜ ਕਿੱਦਾਂ ਬਾਲਦੇ ਨੇ, ਤੇ ਇਹਨਾਂ ਦੀ ਬਹੁਤ ਪੁਰਾਣੀ ਫਿਤਰਤ ਹੈ। ਸਿੱਧੂ ਮੂਸੇਵਾਲੇ ਦੀ ਮੌਤ ਦਾ ਸਾਡੇ ਪੰਜਾਬ ਦੇ ਲੋਕਾਂ ਨੇ ਨਹੀਂ ਬਲਕਿ ਦੁਨੀਆ ਭਰ ਦੇ ਵਿੱਚ ਦੁੱਖ ਮਨਾਇਆ ਕਿ ਲੈਜੈਂਡ ਬੰਦਾ ਸੀ ਔਰ ਆਪਣੀ ਗਾਇਕੀ ਦੇ ਬਲਬੂਤੇ ਤੇ ਆਪਣਾ ਨਾਮ ਉਹਨੇ ਦੁਨੀਆ ਭਰ ਦੇ ਵਿੱਚ ਬਣਾਇਆ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਕੋਈ ਸ਼ੱਕ ਨਹੀਂ। ਪਰ ਜਦੋਂ ਇਹ ਸਭ ਕੁਝ ਹੋ ਰਿਹਾ ਸੀ, ਜੇ ਤੁਸੀਂ ਸਿੱਧੂ ਮੂਸੇਵਾਲੇ ਦੇ ਹਮਦਰਦੀ ਬਣਦੇ ਹੋ ਤਾਂ ਉਦੋਂ ਕਿਉਂ ਨਾ ਬੋਲੇ? ਉਦੋਂ ਬੋਲ ਕੇ ਕਹਿੰਦੇ ਉਹਨੂੰ ਵੀ ਤੈਨੂੰ ਫਲਾਣੇ ਲੀਡਰ ਤੋਂ ਖਤਰਾ ਹੈ ਔਰ ਫਲਾਣੇ ਗੈਂਗਸਟਰ ਤੋਂ ਖਤਰਾ ਹੈ, ਉਦੋਂ ਕਹਿੰਦੇ। ਇੱਥੇ ਸੁਖਬੀਰ ਬਾਦਲ ਵਰਗੇ ਜਦੋਂ ਇਲੈਕਸ਼ਨ ਹੋਏ ਨੇ, ਉਦੋਂ ਸਿੱਧੂ ਸਿੱਧੂ ਮੂਸੇਵਾਲੇ ਨੂੰ ਗੈਂਗਸਟਰ ਤੱਕ ਕਹਿ ਗਏ ਸੀ ਕਿ ਗੈਂਗਸਟਰਾਂ ਦੇ ਨਾਲ ਇਹਦੀਆਂ ਯਾਰੀਆਂ ਨੇ। ਜਾਣੀ ਕਿ ਇਹਨਾਂ ਗੱਲਾਂ ਦਾ ਕੋਈ ਮਾਇਨਾ ਨਹੀਂ ਜੇ ਤੁਸੀਂ ਮੌਕੇ ਤੇ ਸੱਚ ਨਾ ਬੋਲਿਆ ਹੋਵੇ, ਔਰ ਬਾਅਦ ਵਿੱਚ ਬੋਲਣ ਦਾ ਫਾਇਦਾ ਕੋਈ ਨਹੀਂ। ਹੁਣ ਇਹ ਕਿਉਂ ਬੋਲਦੇ ਆ? ਕਿਉਂਕਿ ਹੁਣ ਬਿਸ਼ਨੋਈ ਜੇਲ੍ਹ ਵਿੱਚ ਬੈਠਾ ਹੈ। ਤਕਰੀਬਨ ਬੀਜੇਪੀ ਸਰਕਾਰ ਨੇ ਦੋ ਸਾਲ ਲਈ ਬੈਨ ਕੀਤਾ ਵੀ ਉਹਦੀ ਕੋਈ ਪੇਸ਼ੀ ਨਹੀਂ ਹੋਊਗੀ, ਉਹਨੂੰ ਗੁਜਰਾਤ ਜੇਲ੍ਹ ਵਿੱਚ ਰੱਖਿਆ ਜਾਊ। ਕਿਉਂਕਿ ਜਦੋਂ ਉਹਦੀ ਪੇਸ਼ੀ ਹੁੰਦੀ ਸੀ, ਜਿਹੜੇ ਇੱਥੇ ਕਤੀੜ ਹੋਰ ਹੈਗੇ ਨੇ ਉਹ ਫਿਰ ਥੋੜ੍ਹਾ ਜਿਹਾ ਹਾਈਲਾਈਟ ਹੁੰਦੇ ਸੀ ਜਾਂ ਉਹਦੇ ਨਾਂ ਤੇ ਫਿਰੌਤੀਆਂ ਮੰਗ ਕੇ ਕਈਆਂ ਦੇ ਘਰ ਚੱਲਦੇ ਨੇ, ਉਹਦੇ ਵਿੱਚ ਅਫਸਰਸ਼ਾਹੀ ਵੀ ਆਉਂਦੀ ਹੈ। ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ, ਮੈਂ ਗੱਲ ਇੱਕੋ ਹੀ ਕਰਨੀ ਚਾਹੁੰਦਾ। ਸਹਿਜ਼ਾਦ ਭੱਟੀ ਨੂੰ ਜੇ ਇੰਨਾ ਹੀ ਪਤਾ ਵੀ ਕਿਹੜੇ ਲੀਡਰ ਨੇ ਮਰਵਾਇਆ, ਤਾਂ ਫਿਰ ਨਾਂ ਲੈ ਦੇ ਸਿੱਧਾ, ਮੈਨੂੰ ਦੱਸ ਦੇ, ਮੈਂ ਨਾਂ ਲੈ ਦਿੰਦਾ। ਜ਼ਿਆਦਾ ਵਾਹ ਉਹਦਾ ਕਾਂਗਰਸੀਆਂ ਨਾਲ ਪਿਆ ਤੇ ਮੈਂ ਥੋੜ੍ਹਾ ਦੱਸਣ ਦੀ ਕੋਸ਼ਿਸ਼ ਕਰਦਾ ਵੀ ਇਹਦਾ ਮਤਲਬ ਕਾਂਗਰਸੀਆਂ ਨੇ ਮਰਵਾਇਆ ਉਹਨੂੰ।
ਮਤਲਬ ਤਾਂ ਇਹੀ ਹੈ ਨਾ, ਮੌਜੂਦਾ ਸਰਕਾਰ ਤਾਂ ਇਹੋ ਜਿਹਾ ਬਲੇਮ ਆਪਣੇ ਸਿਰ ਤੇ ਲੈ ਨਹੀਂ ਸਕਦੀ ਹੁੰਦੀ। ਪਰ ਜਿਹੜੇ ਇਹ ਸਹਿਜ਼ਾਦ ਭੱਟੀ ਵਰਗੇ ਨੇ, ਟੁੱਕੜ ਬੋਝ ਇਹਨਾਂ ਲੋਕ ਬੋਝ ਇਹਨਾਂ ਲੋਕਾਂ ਨੂੰ ਕਿਹਾ ਜਾਂਦਾ। ਇੱਕ ਇਹਦੇ ਨਾਲ ਉਹ ਕੈਨੇਡਾ ਦਾ ਇੰਦੀ ਜਸਵਾਲ, ਜਿਹੜੇ ਆਪਸ ਵਿੱਚ ਇਹ ਗੱਲਾਂ ਬਾਤਾਂ ਕਰਦੇ ਹੁੰਦੇ ਆ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ ਵੀ ਸਾਡੇ ਪੰਜਾਬ ਦਾ ਉਹ ਹੋਣਹਾਰ ਮਿਹਨਤਕਸ਼, ਆਪਣੇ ਬਲਬੂਤੇ ਤੇ ਆਪਣੇ ਪੈਰਾਂ ਤੇ ਮਿਹਨਤ ਕਰਕੇ ਆਪਣਾ ਨਾਂ ਰੋਸ਼ਨ ਕਰਨ ਵਾਲਾ ਉਹ ਕਲਾਕਾਰ ਸੀ। ਤੇ ਮੈਨੂੰ ਆਸ ਸੀ ਜੇ ਉਹ ਸਾਡੇ ਵਿੱਚ ਅੱਜ ਹੁੰਦਾ, ਸ਼ਾਇਦ ਮਾਨਸਾ ਨੂੰ ਬੈਕਵਰਡ ਕਿਹਾ ਜਾਂਦਾ ਹੈ, ਸ਼ਾਇਦ ਇਹ ਸ਼ਬਦ ਨਾ ਵਰਤੇ ਜਾਂਦੇ। ਔਰ ਉਹਨੇ ਆਪਣੇ ਗੀਤਾਂ ਵਿੱਚ ਇਹ ਵੀ ਕਿਹਾ ਸੀ ਕਿ ਜੇ ਇਦਾਂ ਹੀ ਮੈਂ ਸੱਚ ਬੋਲਦਾ ਰਿਹਾ ਤਾਂ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਐਜੂਕੇਟ ਮਿਲੂਗੀ, ਇਹ ਵੀ ਕਿਹਾ ਸੀ। ਇਹ ਸੱਚਾਈ ਹੈ। ਪਰ ਜਦੋਂ ਉਹ ਇਲੈਕਸ਼ਨ ਹਾਰ ਗਿਆ, ਉਦੋਂ ਉਹਨੇ ਦੱਸੋ ਹੁਣ ਗਦਾਰ ਕੌਣ ਇਹ ਵੀ ਕਹਿਤਾ ਸੀ ਵੀ ਮੈਨੂੰ ਹਰਾਉਣ ਵਾਲੇ ਕੌਣ ਨੇ, ਜਿਹੜੇ ਜਿੱਤ ਗਏ ਉਹ ਤੁਹਾਡਾ ਕੀ ਸਵਾਰਨਗੇ। ਇਹ ਸਭ ਨੂੰ ਪਤਾ ਹੈ। ਇੱਥੇ ਲੋਕਾਂ ਨੇ ਟੌਰਚਰ ਕੀਤਾ, ਉਨਾਹਠ ਗਿਆਰਾਂ ਦੇ ਪਿੱਛੇ ਐਕਸਰ ਟਰੈਕਟਰ ਪਾ ਕੇ ਖਿੱਚਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਬੂਥ ਲਵਾਤੀ। ਇਹ ਕਹਿਣਾ ਬੜਾ ਸੌਖਾ ਹੁੰਦਾ। ਤੇ ਆਹ ਝਾੜੂ ਵਾਲਿਆਂ ਦੀ ਗਲੱਕ ਸੀ ਉਹ ਜਿਹੜਾ ਜਿੱਤਿਆ ਸੀਗਾ ਸਿੰਗਲਾ, ਤੇ ਬਾਅਦ ਦੇ ਵਿੱਚ ਫੜਿਆ ਗਿਆ ਸੀ। ਹੁਣ ਉਹ ਨਾ ਤੇਰਾਂ ਚੋਂ ਨਾ ਤਿੰਨਾਂ ਚੋਂ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਇਹ ਗੱਲਾਂ ਸਾਹਮਣੇ ਆ ਚੁੱਕੀਆਂ ਨੇ। ਪਰ ਮੈਂ ਇੱਥੇ ਜਿਹੜੀ ਬੇਨਤੀ ਕਰਨੀ ਚਾਹੁੰਦਾ ਵੀ ਇਹ ਲੋਕ ਬਾਅਦ ਵਿੱਚ ਕਿਉਂ ਬੋਲਦੇ ਨੇ? ਸਾਡੇ ਪੰਜਾਬ ਦੇ ਲੋਕ ਕਿੰਨਾ ਕੁ ਚਿਰ ਇਹਨਾਂ ਲੋਕਾਂ ਦੀਆਂ ਗੱਲਾਂ ਸੁਣਦੇ ਰਹਿਣਗੇ, ਭੇਡਾਂ ਦੀ ਤਰ੍ਹਾਂ ਪਿੱਛੇ ਲੱਗਦੇ ਰਹਿਣਗੇ? ਮੈਂ ਲਾਸਟ ਇਹ ਗੱਲ ਕਹਿਣੀ ਚਾਹੁੰਦਾ ਵੀ ਜਿੰਨੇ ਵੀ ਗੈਂਗਸਟਰ ਨੇ, ਭਾਵੇਂ ਬਿਸ਼ਨੋਈ ਹੈ ਜਾਂ ਕੋਈ ਹੋਰ ਹੈ, ਹੁਣ ਸਹਿਜ਼ਾਦ ਭੱਟੀ ਨੇ ਇਹ ਕਿਹਾ ਕਿ ਸਿੱਧੂ ਮੂਸੇਵਾਲਾ ਉਹਨੂੰ ਲੱਖਾਂ ਰੁਪਈਆ ਹਰ ਮਹੀਨੇ ਦਿੰਦਾ ਸੀ ਕਿ ਉਹਦੇ ਪੈਸਿਆਂ ਤੇ ਉਹ ਐਸ਼ ਕਰਦਾ ਸੀ, ਬੁੱਲੇ ਵੱਢਦਾ ਸੀ, ਇਹੋ ਜਿਹੇ ਸ਼ਬਦ ਵਰਤੇ ਗਏ। ਜੇ ਇਹ ਹੋਇਆ ਵੀ ਬਿਸ਼ਨੋਈ ਉਹਦੇ ਕੋਲੋਂ ਲੱਖਾਂ ਰੁਪਈਆ ਲੈ ਕੇ ਐਸ਼ ਕਰਦਾ ਸੀ, ਤਾਂ ਫਿਰ ਬਹੁਤ ਭੈੜੀ ਹਰਕਤ, ਗੰਦੀ ਕਰਤੂਤ ਹੈ, ਉਸ ਬੰਦੇ ਨੇ ਜਾਰ ਮਾਰ ਕੀਤੀ ਹੈ, ਜੇ ਸਹਿਜ਼ਾਦ ਭੱਟੀ ਦੀਆਂ ਗੱਲਾਂ ਸਹੀ ਨੇ। ਇਹ ਤਾਂ ਹੁਣ ਸਾਡੇ ਪੰਜਾਬ ਦੇ ਲੋਕਾਂ ਨੇ ਦੇਖਣਾ ਹੈ ਨਾ। ਜਿਵੇਂ ਪੰਨੂ ਕਤੀੜ ਕਹਿੰਦਾ ਸੀ, ਔਰ ਸਿਮਰਨਜੀਤ ਮਾਨ ਵੀ ਕਹਿੰਦਾ ਰਿਹਾ ਗੈਂਗਸਟਰਾਂ ਨੂੰ ਕਿ ਆਓ ਸਾਡੇ ਨਾਲ ਮਿਲ ਕੇ ਆਪਾਂ ਕੰਮ ਕਰੀਏ। ਇਹਦਾ ਮਤਲਬ ਫਿਰ ਗੈਂਗਸਟਰਵਾਦ ਦੇ ਬਾਅਦ ਦੇ ਅਸੀਂ ਗੁਲਾਮ ਹੈਗੇ ਹਾਂ। ਇੱਥੇ ਪੰਜਾਬ ਦੇ ਵਿੱਚ ਉਹ ਹਾਲਾਤ ਬਣ ਗਏ, ਜੇ ਕੋਈ ਬੰਦਾ ਇੱਥੇ ਕੋਈ ਕਰੋੜਾਂ ਰੁਪਈਆ ਲਾ ਕੇ ਆਪਣਾ ਬਿਜ਼ਨਸ ਕਰਨਾ ਚਾਹੁੰਦਾ, ਕਿਸੇ ਨੂੰ ਕੰਮ ਦੇਣਾ ਚਾਹੁੰਦਾ, ਤੇ ਉਹ ਡਰਦਾ ਪੰਜਾਬ ਦੇ ਵਿੱਚ ਕੋਈ ਬਿਜ਼ਨਸ ਕਰਦਾ ਨਹੀਂ ਵੀ ਸਾਡੇ ਕੋਲੋਂ ਫਿਰੌਤੀਆਂ ਮੰਗਣਗੇ, ਗੈਂਗਸਟਰ ਸਾਨੂੰ ਤੰਗ ਕਰਨਗੇ। ਇਹਦਾ ਮਤਲਬ ਇਹੀ ਹੈ ਨਾ।
ਗੱਲ ਖਤਮ ਕਰਾਂ ਵੀ ਇਹ ਕੌਣ ਨੇ ਲੋਕ ਜਿਹੜੇ ਮਰਨ ਤੋਂ ਬਾਅਦ ਬਲਦੀ ਤੇ ਤੇਲ ਪਾਉਂਦੇ ਆ? ਜਿਹਦਾ ਪੁੱਤ ਮਰਿਆ, ਉਹਨੂੰ ਪੁੱਛ ਕੇ ਦੇਖੋ ਨੇ, ਦੁਨੀਆ ਉੱਜੜ ਗਈ। ਅੱਜ ਬਲਕੌਰ ਸਿੰਘ ਨੂੰ ਬਥੇਰੇ ਟਰੋਲ ਕਰਦੇ ਆ, ਉਹ ਐਂ ਕਰਦਾ, ਉਹ ਐਂ ਕਰਦਾ। ਅਗਲਾ ਪਜ਼ਲ ਹੋਇਆ ਬੈਠਾ, ਬਾਦਸ਼ਾਹੀ ਦੇ ਕੇ ਗਿਆ ਆਪਣੇ ਪਰਿਵਾਰ ਨੂੰ ਪੁੱਤ ਮਰਨ ਵਾਲਾ, ਤੇ ਕੀ ਕੰਮ ਨੇ ਉਹਨਾਂ ਦੇ ਉਹ ਹਵੇਲੀਆਂ, ਕੀ ਕੰਮ ਨੇ ਉਹ ਜ਼ਮੀਨਾਂ, ਜਿਹਨਾਂ ਜਦੋਂ ਉਹਨਾਂ ਦਾ ਕਮਾਉਣ ਵਾਲਾ ਪੁੱਤ ਹੀ ਨਹੀਂ ਰਿਹਾ, ਜਿਹਦਾ ਨਾਂ ਸੀ ਜਦੋਂ ਉਹੀ ਨਹੀਂ ਰਿਹਾ। ਤੇ ਇਹਨਾਂ ਸਹਿਜ਼ਾਦ ਭੱਟੀ ਵਰਗਿਆਂ ਨੂੰ ਥੋੜ੍ਹੀ ਬਹੁਤੀ ਸ਼ਰਮ ਦੀ ਲੋੜ ਹੈ। ਪਾਕਿਸਤਾਨ ਵਾਲਿਓ, ਤੁਸੀਂ ਕਹਿੰਦੇ ਹੋ ਸਿੱਧੂ ਮੂਸੇਵਾਲੇ ਦੇ ਅਸੀਂ ਫੈਨ ਆ, ਤੇ ਆਪਣੀ ਕਤੀੜ ਨੂੰ ਵੀ ਕੰਟਰੋਲ ਕਰੋ ਵੀ ਇਹੋ ਜਿਹੇ ਗੱਲਬਾਤ ਇਹੋ ਜਿਹੀਆਂ ਕਰਕੇ ਕਿਸੇ ਦੇ ਜ਼ਖਮਾਂ ਤੇ ਨੂਣ ਨਾ ਛਿੜਕਿਆ ਕਰੋ। ਮਰਨ ਵਾਲਾ ਮਰ ਗਿਆ, ਰਹਿੰਦੀ ਦੁਨੀਆ ਤੱਕ ਉਹ ਚੇਤੇ ਰਹੂਗਾ, ਉਹਦੇ ਗੀਤ ਬੋਲਦੇ ਨੇ। ਸਭ ਤੋਂ ਵੱਡੀ ਗੱਲਬਾਤ ਐਸ ਵਾਈ ਐਲ ਨਹਿਰ ਤੇ ਕੀਤੀ ਉਹਨੇ, ਪਾਣੀ ਦਾ ਤੁਪਕਾ ਨਹੀਂ ਦਿੰਦੇ। ਔਰ ਬਲਵਿੰਦਰ ਜਟਾਣੇ ਦਾ ਸਾਡੇ ਵੱਡੇ ਵੱਡੇ ਢਾਡੀਆਂ ਨੂੰ, ਪ੍ਰਚਾਰਕਾਂ ਨੂੰ ਪਤਾ ਨਹੀਂ ਸੀ ਵੀ ਕੌਣ ਹੈ, ਤੇ ਉਸ ਬੰਦੇ ਨੇ ਜ਼ਿਕਰ ਕਰਕੇ ਦੱਸਿਆ ਸੀ। ਇਹ ਸੱਚਾਈ ਹੈ। ਗੱਲਾਂ ਚੇਤੇ ਰਹਿਣਗੀਆਂ, ਜੋ ਕੁਝ ਕਰਨਾ ਚਾਹੁੰਦਾ ਸੀ ਉਹ ਲੋਕਾਂ ਦੇ ਮਨਾਂ ਵਿੱਚ ਰਹੂ। ਲੋਕ ਪਛਤਾਉਂਦੇ ਨੇ ਵੀ ਅਸੀਂ ਹਰਾਇਆ ਕਿਉਂ। ਪਰ ਪਾਕਿਸਤਾਨ ਵਾਲਿਓ, ਆਪਣੀਆਂ ਕਤੀੜਾਂ ਨੂੰ ਥੋੜ੍ਹਾ ਜਿਹਾ ਕੰਟਰੋਲ ਕਰੋ, ਤੇ ਨਹੀਂ ਦੂਜੀ ਵੀਡੀਓ ਪਾ ਕੇ ਚੰਗੀ ਤਰ੍ਹਾਂ ਤੇਲ ਹੋਰ ਦੇਵਾਂਗੇ, ਫੇਰ ਨਾ ਕਿਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।